ਹੈਲੋ, ਉਹ 10 ਮਿੰਟ ਚੁੱਪ ਕਰ ਜਾਓ ਭਰਾ ਬਣ ਕੇ। ਆ ਵੇਖੋ,
ਉਹ ਬਾਈ ਬਣ ਕੇ ਚੁੱਪ ਕਰ ਜਾ ਇੱਕ ਮਿੰਟ ਯਾਰ।
ਆਪਣਾ ਇੱਥੇ ਆਉਣ ਦਾ ਫਾਇਦਾ ਕੀ, ਆਪਾਂ ਇਹੀ ਰੌਲਾ ਪਾਈ ਜਾਣਾ।
ਚੱਲ ਬੋਲ ਬਈ ਯਾਰ, ਜਿਹੜਾ ਆਪਾਂ ਇਕੱਠ ਰੱਖਿਆ ਅੱਜ, ਇਹ ਸਾਰੇ ਪਿੰਡ ਨੂੰ ਪਤਾ, ਠੀਕ ਆ? ਇਹ ਆਪਣਾ ਪਹਿਲਾ ਇਕੱਠ ਆ ਗਾ। 15 ਤਰੀਕ ਨੂੰ ਪਤਾ ਲੱਗੇ ਇਹਨਾਂ ਨੂੰ ਵੀ ਆਪਾਂ ਇੱਕ ਐਸਸੀ ਭਾਈਚਾਰੇ 'ਚ ਤੇ ਜਰਨਲ 'ਚ ਫਰਕ ਰੱਖ ਕੇ ਤੁਰੇ ਸੀ, ਤਿੰਨਾਂ ਬੰਦਿਆਂ ਨੇ ਜਾ ਕੇ ਸਰਪੰਚ ਬਣਾਤਾ।
ਹਾਂ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਆ ਸਰਪੰਚ ਜੀ ਚਲੋ ਜਰਨਲ, ਆ ਮੈਂਬਰ ਆ ਗਿਆ ਜੀ ਚਲੋ ਜਰਨਲ, ਐਸਸੀ ਵਾਈਟ ਕੀ ਕੋਟਾ ਆਇਆ ਉਹ ਚੱਕ ਕੇ ਕਰਤੀ ਜਰਨਲ। ਇਹ ਕਿਹੜੀ ਕਿਤਾਬ 'ਚ ਲਿਖਿਆ? ਇਹ aam aadmi party ਆ।
ਜਿਹੜੇ ਕਿ ਇਹਨਾਂ ਦੀਆਂ ਦੋ ਦੋ ਵੋਟਾਂ ਹੁੰਦੀਆਂ, ਇੱਕ ਇੱਕ ਬੱਚਾ ਬਾਹਰ ਗਿਆ ਇਹਨਾਂ ਦਾ, ਉਹ ਚੌਧਰ ਕਰਦੇ ਆ, ਉਹ ਸਾਨੂੰ ਸਾਰਿਆਂ ਨੂੰ ਵੇਚ ਕੇ ਖਾ ਜਾਂਦੇ ਆ। ਕਾਰਨ ਇਹੀ ਆ ਵੀ ਸਾਨੂੰ ਗਰੀਬ ਭਾਈਚਾਰੇ ਨੂੰ ਮੌਕਾ ਦੇਵੋ ਤੇ ਸਾਰੇ ਇਕੱਠੇ ਹੋ ਕੇ ਆਪਾਂ ਜਿਹੜਾ ਬੰਦਾ ਕੋਈ ਟਿਕਦੇ ਆ ਉਹਨੂੰ ਠੱਲੋ। ਜਿਹੜੀ ਆਮ ਪਾਰਟੀ ਆਮ ਪਾਰਟੀ ਨਹੀਂ ਰਹਿ ਗਈ, ਇਹ ਖਾਸ ਪਾਰਟੀ ਰਹਿ ਗਈ। ਇਹ ਖਾਸ ਬੰਦੇ ਨੂੰ ਆਪਦੇ ਨੂੰ ਮੌਕਾ ਦਿੰਦੇ ਆ।
ਉਹ ਸਾਰੇ ਚੱਲਾਂਗੇ, ਕਾਗਜ਼ ਭਰਨਾ, ਸਾਰੇ ਚੱਲਾਂਗੇ, ਟਰੈਕਟਰ ਟਰਾਲੀਆਂ ਲੈ ਕੇ ਚੱਲਾਂਗੇ। ਆਪਾਂ ਇੱਥੇ ਰਾਹ ਕਰਕੇ ਅੱਜ 12 ਤੋਂ 1 ਵਜੇ ਤੱਕ ਆਪਾਂ ਬੰਦਾ ਅਨਾਉਂਸ ਕਰ ਦਿੰਨੇ ਆ, ਠੀਕ ਆ? ਉਦੋਂ ਬਾਅਦ ਆਪਾਂ ਕੱਲ ਨੂੰ ਉਧਰੋਂ ਵੀ ਟਰਾਲੀਆਂ ਤੋਰਾਂਗੇ, ਇਧਰੋਂ ਵੀ ਤੋਰਾਂਗੇ, ਟਰਾਲੀਆਂ ਲੈ ਕੇ ਚੱਲਾਂਗੇ। ਤੁਹਾਡੇ ਨਾਲ ਖੜੇ ਆ, ਕੋਈ ਚੱਕਰ ਨਹੀਂ। ਅਸੀਂ ਵੀ ਐਸਸੀ ਵਰਗੇ, ਜਿਹੜਾ ਛੋਟਾ ਜ਼ਿਮੀਂਦਾਰ ਹੁੰਦਾ ਨਾ, ਉਹ ਵੀ ਐਸਸੀ ਵਰਗਾ ਹੀ ਹੁੰਦਾ, ਠੀਕ ਆ? ਤੁਹਾਡੇ ਨਾਲ ਖੜੇ ਆ। ਕੋਈ ਬੰਦਾ ਨਿਯੁਕਤ ਕਰ ਲਓ, ਇੱਕ ਸੱਚਾ ਸੁਥਰਾ ਸਾਫ ਸੁਥਰਾ ਬੰਦਾ ਕਰ ਲਓ, ਚਾਹੇ ਉਹ ਗੋਰੀਆ ਭਾਈਚਾਰੇ 'ਚ ਹੋਵੇ, ਚਾਹੇ ਉਹ ਮਜ਼੍ਹਬੀ ਸਿੱਖਾਂ 'ਚ ਹੋਵੇ, ਠੀਕ ਹੈ? ਉਹ ਅਸੀਂ ਰਾਹ ਕਰਕੇ 12 ਵਜੇ ਨੂੰ ਦੱਸ ਦਿਆਂਗੇ। ਬਾਈ ਜੀ, ਜਿਹੜਾ ਅਸੀਂ ਅੱਜ ਇਕੱਠ ਕੀਤਾ, ਇਹ ਇੱਕ ਸਰਪੰਚੀ ਦੀ ਚੋਣ ਦੇ ਸੰਬੰਧੀ ਕੀਤਾ। ਸਾਡੇ ਪਿੰਡ ਦੇ ਵਿੱਚ ਤਿੰਨਾਂ ਪਾਰਟੀਆਂ ਨੇ ਰਲ ਕੇ, ਚਾਰਾਂ ਪੰਜਾਂ ਘਰਾਂ ਨੇ ਰਲ ਕੇ ਜਾਣੀ ਕਿ ਇੱਕ ਸਰਪੰਚ ਬਣਾ ਲਿਆ ਸੀ ਆਪਦਾ ਸਰਬਸੰਮਤੀ ਨਾਲ,
ਭਾਈ ਜੀ ਗੱਲ ਸੁਣ ਕੇ ਜਾਓ ਜੇ ਇੱਕ ਮਿੰਟ।
ਜੋ ਕਿ ਸਾਨੂੰ ਇਸ ਚੀਜ਼ ਨਹੀਂ ਮਨਜ਼ੂਰ ਸੀਗੀ। ਪਿੰਡ ਦੇ ਵਿੱਚ ਇਲੈਕਸ਼ਨ ਹੁੰਦਾ ਜਿੱਤਦਾ ਚਾਹੇ ਕੋਈ ਵੀ, ਜਿਹੜਾ ਬੰਦਾ ਸਾਫ਼ ਸੁਥਰਾ ਹੁੰਦਾ ਉਹ ਇਲੈਕਸ਼ਨ ਜਿੱਤ ਲੈਂਦਾ। ਜੇਕਰ ਕੋਈ ਕਿਸੇ 'ਚ ਕੋਈ ਕਾਨ ਹੁੰਦੀ ਤਾਂ ਉਹ ਜੇ ਕੋਈ ਕਿਸੇ 'ਚ ਕਾਨ ਹੋਊਗੀ ਤਾਂ ਉਹ ਕਾਣੇ ਨੂੰ ਕਾਨ ਭਾਸਰਦੀ ਆ, ਠੀਕ ਹੈ? ਸਾਨੂੰ ਇਹ ਸੀ ਵੀ ਇਲੈਕਸ਼ਨ ਹੁੰਦਾ ਚਾਹੇ ਕੋਈ ਜਿੱਤਦਾ, ਸਾਫ਼ ਸੁਥਰਾ ਇਲੈਕਸ਼ਨ ਹੁੰਦਾ। ਅਸੀਂ ਨਹੀਂ ਚਾਹੁੰਦੇ ਵੀ ਕੋਈ ਹੋਵੇ ਉਹ ਜਾਂ ਕੋਈ ਲੜਾਈ ਝਗੜੇ ਵਾਲਾ ਇਲੈਕਸ਼ਨ ਹੋਵੇ, ਸਾਫ਼ ਸੁਥਰਾ ਇਲੈਕਸ਼ਨ ਹੋਵੇ। ਇੱਕ ਜਿਹੜਾ ਇਹਨਾਂ ਨੇ ਜਰਨਲ ਬੰਦਾ 20 ਸਾਲ ਤੋਂ ਪਹਿਲਾਂ ਤਾਂ ਜਰਨਲ ਚੱਲੀ ਆਉਂਦੀ ਆ, ਐਤਕੀ ਐਸਸੀ ਭਾਈਚਾਰਾ ਤੋਂ ਤੜਾ ਕੇ ਇਹਨਾਂ ਨੇ ਫਿਰ ਜਰਨਲ ਕਰਾ ਲਈ। ਜਰਨਲ ਕਰਵਾ ਕੇ ਇਹਨਾਂ ਨੇ ਇੱਕ ਸਰਬਸੰਮਤੀ ਆਪਦੇ ਬੰਦੇ ਤੇ ਕਰਕੇ ਇੱਕ ਆਪਦਾ ਸਰਪੰਚ ਬਣਾ ਲਿਆ। ਉਹ ਜਾਣੀ ਕਿ ਵੀ ਸਾਨੂੰ ਨਹੀਂ ਮਨਜ਼ੂਰ ਹੈਗਾ।
ਇਸੇ ਕਰਕੇ ਹੁਣ ਐਸੀ ਭਾਈਚਾਰਾ ਦੇ ਮੈਂ ਵੀ ਸਿੱਖ, ਵਾਰੀਅਰ ਸਿੱਖ ਜਾਂ ਜਿੰਨੇ ਵੀ ਸਾਡੇ ਰਾਜੇ ਸਿੱਖ ਹੋ ਗਏ, ਪਰਜਾਵਤ ਹੋ ਗਏ ਜਾਂ ਪੁਰਬੇ ਹੋ ਗਏ, ਠੀਕ ਹੈ, ਅਸੀਂ ਸਾਰਿਆਂ ਨੇ ਇੱਕ ਸਹਿਮਤੀ ਨਾਲ ਇੱਕ ਆਦਾ ਬੰਦਾ ਨਿਯੁਕਤ ਕਰਾਂਗੇ, ਉਹਨੂੰ ਅਸੀਂ 12 ਵਜੇ ਨੂੰ ਠੱਲਾਂਗੇ, ਸਾਫ ਸੁਥਰਾ ਤੇ ਵਧੀਆ ਸੱਚਾ ਬੰਦਾ ਵੇਖਾਂਗੇ। ਜੇ ਕੋਈ ਸਾਨੂੰ ਲੱਗਿਆ ਵੀ ਇਹ ਬੰਦਾ ਸਰਪੰਚੀ ਦੇ ਕਾਬਲ ਹੈਗਾ ਤਾਂ ਉਹਨੂੰ ਸਰਪੰਚੀ ਲਈ ਅਸੀਂ ਠੱਲਾਂਗੇ, ਠੀਕ ਹੈ। ਬਾਕੀ ਅਸੀਂ 12 ਕੁ ਵਜੇ ਤੁਹਾਨੂੰ ਦੱਸ ਦਿਆਂਗੇ ਵੀ ਸਾਡੇ ਚੋਂ ਕੀ ਨਿਬੜਦਾ। ਕੱਲ
ਜਿਹੜਾ ਤੁਸੀਂ ਕਹਿ ਰਹੇ ਸੀ ਕੋਈ ਐਨਓਸੀਆਂ ਲੈਣ ਤੇ ਮੁਸ਼ਕਲ ਆ ਰਹੀ ਹੈ।
ਇਹ ਸਾਨੂੰ ਪਹਿਲਾਂ ਤਾਂ ਹੀ ਐਨਓਸੀਆਂ ਨਹੀਂ ਦੇ ਰਹੇ, ਠੀਕ ਹੈ, ਫਿਰ ਸਾਨੂੰ ਲਿਸਟਾਂ ਨੇ ਬਹੁਤ ਪ੍ਰੋਬਲਮ ਆ ਰਹੀ ਆ। ਉਹ ਅਸੀਂ ਵੇਖਾਂਗੇ, ਜੇ ਸਾਨੂੰ ਉਹ ਨਾ ਮਿਲੀਆਂ ਅਸੀਂ ਆਦਾ ਪ੍ਰਦਰਸ਼ਨ ਵੀ ਕਰਾਂਗੇ, ਟਰਾਲੀਆਂ ਭਰ ਕੇ ਪਿੰਡਾਂ ਦੇ ਵਿੱਚੋਂ ਸ਼ਹਿਰ ਜਾਣਗੀਆਂ, ਸਾਨੂੰ ਜਿੱਥੇ ਸੂਤ ਲੱਗਿਆ ਸੀ ਆਦਾ ਧਰਨਾ ਲਾ ਕੇ ਅਸੀਂ ਆਦਾ ਰੋਸ ਪ੍ਰਦਰਸ਼ਨ ਕਰਾਂਗੇ, ਕਿਉਂਕਿ ਇਹ ਇੱਕ ਵੋਟ ਆ ਜਿਹੜੀ, ਇਹ ਇੱਕ ਹਰੇਕ ਬੰਦੇ ਦਾ ਮਨੁੱਖੀ ਅਧਿਕਾਰ ਆ। ਆਪਣੇ ਕੋਲੇ ਇੱਕ ਇਹੀ ਅਧਿਕਾਰ ਰਹਿ ਗਿਆ, ਆਪਾਂ ਵੋਟ ਨਾਲ ਜਵਾਬ ਦੇ ਸਕਦੇ ਇਹਨਾਂ ਨੂੰ, ਠੀਕ ਆ, ਜਿਹੜਾ ਆਪਾਂ ਜਵਾਬ ਦੇਣਾ। ਬਾਕੀ ਆਪਣੇ ਐਸੀ ਭਾਈਚਾਰੇ ਦੇ ਤੇ ਸਾਰੇ ਭਰਾਵਾਂ ਦੀ ਸਹਿਮਤੀ ਨਾਲ ਆ, ਜਿਹੜੇ ਬੰਦੇ ਦੀ ਉਂਗਲ ਰੱਖਣਗੇ ਉਹ ਬੰਦੇ ਨੂੰ ਅਸੀਂ ਸਰਪੰਚੀ ਦੇ ਦਾਅਵੇਦਾਰ ਬਣਾ ਕੇ ਉਹਦੇ ਕਾਗਜ਼ ਭਰਨ ਕੱਲ ਨੂੰ ਸਾਰਾ ਪਿੰਡ ਇਕੱਠੇ ਹੋ ਕੇ ਜਾਵਾਂਗੇ। ਜਿਹੜੀ ਵੋਟ ਆ ਐਸੀ ਭਾਈਚਾਰੇ ਦੀ ਉਹ 2900 ਵੋਟ ਆ, ਜਿਹੜੀ 4400 ਵੋਟ ਆ ਟੋਟਲ ਪਿੰਡ ਦੀ। ਤੁਸੀਂ ਇਹ ਵੇਖ ਲਓ ਵੀ 4400 ਵੋਟ ਦੇ ਵਿੱਚੋਂ 2900 ਵੋਟ ਐਸੀ ਭਾਈਚਾਰੇ ਦੀ ਆ, ਮਗਰ ਰਹਿ ਗਈ 1400 1500 ਵੋਟ, ਠੀਕ ਆ। ਉਹ 1500 ਵੋਟ ਵੀ ਕਿਆ ਤਿੰਨ ਧੜਿਆਂ 'ਚ ਵੰਡੀ ਵੀ ਆ, ਠੀਕ ਹੈ। ਉਸੇ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਇੱਕ ਫੈਸਲਾ ਲਿਆ, 9 ਦੇ 9 ਮੈਂਬਰ ਹੋਣਗੇ ਜਿਹੜੇ ਉਹ ਐਸੀ ਭਾਈਚਾਰੇ ਦੇ ਲੜਨਗੇ ਸਾਡੇ ਵੱਲੋਂ, 9 ਦੇ 9 ਮੈਂਬਰ ਐਸੀ ਭਾਈਚਾਰੇ ਦੇ ਲੜਨਗੇ, ਸਰਪੰਚ ਐਸੀ ਭਾਈਚਾਰੇ ਦੇ ਠੱਲਾਂਗੇ। ਉਹ ਗਾਂਹ ਭਾਈ ਇਹਨਾਂ ਦੀ ਮਰਜ਼ੀ ਆ ਵੀ ਜੇਕਰ ਇਹਨੂੰ ਫਤਵਾ ਦਿੰਦੇ ਆ ਤਾਂ ਕੱਲ ਨੂੰ ਪੰਚਾਇਤ ਦੇ ਵਿੱਚ ਬਈ ਇਹ ਇੱਕ ਆਪਦੀ ਥਾਂ ਬਣਾਉਂਦੇ ਆ।
ਜਨਰਲ ਕੈਟਾਗਰੀ ਨੂੰ ਵੀ ਉਹਨਾਂ ਤੇ ਰੋਸ ਹੈ। ਉਹ ਜਿਹੜੇ ਕੈਂਡੀਡੇਟ ਹੈ, ਉਹ ਇਸ ਪਿੰਡ ਦੇ ਵਿੱਚ ਜਨਰਲ ਕੈਟਾਗਰੀ ਦੇ ਲੋਕ ਹੋਰ ਹੈ ਨਹੀਂ। ਹਰ ਵਾਰੀ ਉਹਨਾਂ ਨੂੰ ਇਹ ਹੈ ਵੀ ਦੋ ਦੋ ਪਰਿਵਾਰ ਆ ਉਹ ਹੈ, ਪਿਤਾ ਪੁਰਖੀ ਵੀ ਪੰਚਾਇਤ ਉਹਦਾ ਸਰਪੰਚ ਬਣਨਾ। ਕੋਈ ਹੋਰ ਵੀ ਹੈ, ਕੈਪੇਬਲ ਵੀ ਹੈ, ਕਾਬਲੀਅਤ ਵੀ ਹੈ, ਬੜੇ ਹੋਰ ਵੀ ਜਨਰਲ ਕੈਟਾਗਰੀ ਦੇ ਹੈਗੇ ਹੈ।
ਜਨਰਲ ਕੈਟਾਗਰੀ ਵੱਲੋਂ ਭਾਈਚਾਰੇ ਦੇ ਨਾਲ
ਹਾਂ, ਜਨਰਲ ਕੈਟਾਗਰੀ ਹੈ ਜਿਹੜੀ ਤਕਰੀਬਨ ਸਾਰੀ ਹੀ ਇਸ ਭਾਈਚਾਰੇ ਦੇ ਨਾਲ ਹੈ।